ਲਓ ਵੀ ਮਿੱਤਰੋ, ਕਰੋ ਫਿਰ ਚੈੱਕ। Welcome ਆ ਨਵੇਂ ਬਲੌਗ ਦੇ ਵਿੱਚ। ਤੇ ਬਾਈ ਹੁਣੀ ਆ ਗਏ ਸੀ, ਚਾਹ ਚੱਲਣ ਡਈ ਆ, ਪੇਟੀ ਚਾੜ੍ਹ ਲਈ ਆ ਹੰਟਰ। ਬਾਈ ਹੁਣੀ ਬਾਘੇ ਪੁਰਾਣੇ ਤੋਂ। ਬਾਈ ਬਾਘੇ ਪੁਰਾਣੇ ਤੋਂ ਆ ਨਾ? ਬਾਘੇ ਪੁਰਾਣੇ ਤੋਂ ਆ। ਤੇ ਪੇਟੀ ਪੂਟੀ ਲਾਤੀ ਆ ਤੇ ਬਾਕੀ ਕੰਮ ਤਾਂ ਆਪਣਾ ਨਿਬੇੜਿਆ ਸੀ, ਇਕੱਲਾ ਟਾਵਰ ਰਹਿੰਦਾ ਆ ਤੇ ਪੱਖੇ ਨੂੰ ਹੁਣ ਫਿੱਟ ਵਿਟ ਕਰਨਾ ਪੈਣਾ, ਤਾਂ ਉਹ ਬਾਈ ਹੁਣਾਂ ਨਟ ਲਾਏ ਸੀ, ਉਹ ਟਿਕਾਣੇ ਕਰਨੇ ਪੈਣੇ ਆ। ਬਾਕੀ ਕੰਮ ਓਕੇ ਰਿਪੋਰਟ ਕਰਤਾ ਜਮਾਂ, ਤੇ ਜਮਾਂ ਸਾਈਜ਼ ਓਕੇ ਹੀ ਆਇਆ ਪੇਟੀ ਦਾ। ਤੇ ਅੰਦਰਲੇ ਪਾਸੇ ਉਹ ਪਲੇਟਾਂ ਪੈ ਗਈਆਂ, ਉਹਦੇ ਨਾਲ ਇਹਦਾ ਪੇਟੀ ਵੀ ਨਹੀਂ ਖਰਾਬ ਹੁੰਦੀ ਤੇ ਨਟ ਵੀ ਪੂਰੇ ਟਾਈਟ ਰਹਿੰਦੇ ਆ। ਸਵਰਾਜ 855 ਕਰਤਾ ਟਾਵਰ ਵੀ ਫਿੱਟ। ਬਾਈ ਹੁਣਾਂ ਨੇ ਲਾਉਣੇ ਕੰਪੋਨੈਂਟ ਇਨਫਿਨਿਟੀ ਵਾਲੇ, ਉਹ ਹੋ ਗਏ ਆ ਫਿੱਟ ਸਾਰੇ, ਠੀਕ ਆ। ਤੇ ਬਾਕੀ ਹੁਣ ਬੈਕ ਸਾਈਡ ਤੋਂ ਦਿਖਾਉਂਦੇ ਆ ਤੇ ਬੂਫਰ ਲਾਉਂਦੇ ਆ। ਭਾਈ ਫੜਾ ਬੂਫਰ ਕੱਢ ਕੇ ਫਿਰ। ਲੈ ਵੀ ਮਿੱਤਰਾ, ਕਰਤਾ ਫਿੱਟ ਫਾਟ, ਓਕੇ ਰਿਪੋਰਟ ਕੰਮ। ਬਹੁਤ ਸੋਹਣੀ ਆਵਾਜ਼ ਬਣੀ ਕੰਪੋਨੈਂਟਾਂ ਦੀ ਵੀ। ਬਾਕੀ ਫਿਟਿੰਗ ਤੇ ਤੁਹਾਡੇ ਸਾਹਮਣੇ ਹੀ ਆ। ਨੰਬਰ
ਬਾਲੀ ਬਾਲੀ ਪਾ ਸਾੜਨਾ ਕਰ।
ਕਾਰਾਗਿਰੀ। ਕਿੱਦਾਂ ਬਾਈ, ਓਕੇ ਵੱਜਿਆ? ਘੈਂਟ ਵੱਜਿਆ ਪੂਰਾ। ਬਾਕੀ ਇੰਸਟਾਗ੍ਰਾਮ ਤੇ ਪਾਵਾਂਗੇ ਵੀਡੀਓ, ਜਾ ਕੇ ਦੇਖ ਲਿਓ ਤੁਸੀਂ। ਲੋ ਮਿੱਤਰੋ, ਬਾਈ ਹੁਣੀ ਵੀ ਚੱਲੇ ਆ ਤੇ ਕਰ ਹਾਂ ਗੱਲ। ਟਰੈਕਟਰ ਇਹ ਵੀ ਬਹੁਤ ਸੋਹਣਾ ਲੱਗਦਾ ਉਹਦਾ, ਕਿਉਂਕਿ ਸ਼ੋਅ ਵੀ ਬਹੁਤ ਸੋਹਣੀ ਇਹਦੀ ਵੀ, ਸਿੱਧੀ ਸਿੱਧੀ ਜੀ ਆ। ਬਾਕੀ ਬਾਈ ਕਹਿੰਦਾ ਜਾ ਕੇ ਰਿਵਿਊ ਦੇਵਾਂਗੇ। ਬਹੁਤ ਤਸੱਲੀ ਕਰਾਉਂਦੀ ਬਾਈ, ਸਿਰਫ 20 ਤੋਂ 30% ਗੇਨ ਖੁੱਲੀ ਆ। ਸਿਰਾ ਵੱਜਦਾ ਬੂਫਰ ਪੂਰਾ ਸਿਰਾ। ਕਹਿ ਕਹਿ ਇੱਕ ਵਾਰੀ ਦੁਬਾਰਾ ਕਹਿ। ਅਸੀਂ ਗੱਲ ਕਰਦੇ ਮਸ਼ੀਨ ਦੀ, ਇਹਨੂੰ ਮੈਂ ਦੱਸਦਾ ਸੀ, ਮੈਂ ਕਿਹਾ ਆਪੇ ਸਾਰਾ ਕੁਝ ਕਰਦੀ, ਧੋਂਦੀ ਧੂੰਦੀ ਵੀ, ਪਾਣੀ ਵੀ ਆਪੇ ਲਾਉਂਦੀ ਹਨਾ, ਜਾਂ ਟੱਬ ਟੁੱਬ ਵੀ ਵਾਸ਼ ਕਰਨਾ ਆਪੇ ਕਰਦੀ। ਸੰਘੂ ਵਾਲੀ ਦੇਣਾ ਕੀ ਕਹਿੰਦਾ ਸੰਘੂ, ਕਿੱਦਾਂ?
ਮੈਂ ਕਿਹਾ ਥੱਕ ਜਾਂਦੀ ਹੋਣੀ ਸਾਰੀ ਦਿਹਾੜੀ ਸਾਰੀ। ਸ਼ਾਮਾਂ ਨੂੰ ਲੱਤਾਂ ਘੁੱਟਦੇ ਹੋਣੇ ਭਾਜੀ।
ਉਹ ਤੇਰਾ ਭਲਾ ਹੋ ਜਾਏ।
ਬਣਾਉਂਦਾ ਹੀ ਨਹੀਂ ਹੁਣ ਬਹੁਤ ਚਿਰ।
ਬਹੁਤ ਹੁਣ ਕੀਤੇ ਸ਼ੁਰੂ ਭਾਜੀ, ਵਾਪਸੀ ਵਧੀਆ ਆਉਣ ਲੱਗ ਪਿਆ ਵਿਊ ਹੁਣ ਫੇਰ।
ਮੈਂ ਇੱਥੇ ਆ ਕੇ ਦੇਖਿਆ।
ਲੋ ਮਿੱਤਰੋ, ਵੀਰਾ ਆਇਆ ਬਾਹਰੋਂ ਤੇ ਸਪੈਸ਼ਲ ਮਿਲਣ ਆਇਆ ਭਰਾ ਆਪਣਾ। ਤੇ ਬਾਈ ਹੁਣੀ ਕਰਤਾਰਪੁਰ ਸੀ ਨਾ ਭਾਈ ਤੁਸੀਂ? ਕਰਤਾਰਪੁਰ ਤੋਂ ਫੇਰ ਵਾਪਸੀ ਮਿਲਣ ਆਏ ਸਪੈਸ਼ਲ। ਤੇ ਬਹੁਤ ਬਹੁਤ ਧੰਨਵਾਦ ਆ ਤੇ ਪ੍ਰੇਮ ਇੰਨਾ ਹੀ। ਤੇ ਬਾਈ ਕਹਿੰਦਾ ਵੀ ਤੇਰੇ ਚੱਕਰ ਦੇ ਵਿੱਚ ਅਸੀਂ ਵੀ ਫੋਰਡ ਤਿਆਰ ਕਰਨਾ ਸ਼ੁਰੂ ਕੀਤਾ। ਠੀਕ ਨੀ? ਤੇ ਬਾਕੀ ਬਾਈ ਨੂੰ ਬਹੁਤ ਪਸੰਦ ਆਈ ਆਈਟਮ ਤਾਂ।
ਲੋ ਵੀ ਮਿੱਤਰੋ, ਬਾਈ ਹੁਣੀ ਚਲੇ ਗਏ ਤੇ ਬਾਈ ਹੁਣਾਂ ਨੇ ਵੀ ਟਰੈਕਟਰ ਆਪਦੇ ਵਾਲਾ ਛੱਡ ਕੇ ਜਾਣਾ। ਵੀਰਾ ਕਹਿੰਦਾ ਵੀ ਤੇਰੇ ਹੀ ਚੱਕਰ 'ਚ ਹਨਾ ਅਸੀਂ ਪਤੰਦਰਾ ਫਸ ਗਿਆ, ਕਹਿੰਦਾ ਟਰੈਕਟਰ ਤਿਆਰ ਕਰਾਉਣ ਲੱਗ ਪਿਆ, ਜੱਬ ਨੂੰ ਹੀ ਪੈ ਗਿਆ ਕਹਿੰਦਾ। ਬਾਕੀ ਬਾਈ ਵਾਲਾ ਦੇਖਾਂਗੇ ਹੁਣ ਉਹਨੂੰ ਕੀ ਕੀ ਕਰਨਾ ਆ, ਤੇ ਬਾਕੀ ਡੈਕੋਰੇਸ਼ਨ ਵਗੈਰਾ ਕਰਨੀ ਆ, ਡਾਊਨ ਸੀਲਿੰਗ ਕਰਨੀ। ਵੀਰਾ ਕਹਿੰਦਾ ਸਿਸਟਮ ਬਾਹਲਾ ਹੈਵੀ ਨਹੀਂ ਲਾਉਣਾ, ਵੀ ਮਤਲਬ ਸੋਹਣੀ ਲੱਗੇ ਚੀਜ਼ ਲੱਗੀ ਹੋਈ ਹੈ ਨਾ। ਤੇ ਆਪਣਾ ਆਪਣਾ ਗਿਫਟ ਲੈ ਕੇ ਆਇਆ ਸੀ ਆਪਣੇ ਲਈ, ਮਿਹਰਬਾਨੀ ਆ ਦਿਲੋਂ। ਤੇ ਇਹਨੂੰ ਹੁਣ ਆਪਾਂ ਖੋਲ ਦੇਣਾ ਜੁਗਾੜ ਸਾਰਾ, ਮੇਰਾ ਇਰਾਦਾ ਆ। ਬੂਫਰ ਆਪਾਂ ਰਾਤੀ ਦੋ ਖੋਲਤੇ ਸੀ, ਫੇਰ ਵਿੱਚ ਹੋਰ ਟਰੈਕਟਰ ਆ ਗਿਆ, ਉਹਦਾ ਕੰਮ ਕਰਨ ਲੱਗ ਪਿਆ, ਇਹਦਾ ਫੇਰ ਛੱਡਤਾ। ਤੇ ਇਹਦਾ ਇਰਾਦਾ ਵੀ ਸਾਰਾ ਕੰਪਲੀਟ ਸੈੱਟ ਆਪਾਂ ਲਾਹ ਦੇਣਾ ਹੁਣ A to Z। ਆ ਵੀ ਵੇਚ ਦੇਣੀਆਂ, ਵੇਚ ਹੀ ਦਿੱਤੀਆਂ ਸੱਚ, ਬਾਈ ਕਹਿੰਦਾ ਮੈਂ ਪਵਾ ਲੈਣੀਆਂ ਆਪਦੇ ਵਾਲੇ ਨੂੰ। ਤੇ ਕੰਮ ਤਕਰੀਬਨ ਆਪਣਾ ਇਹਨੂੰ ਜਗਾਓ। ਬਾਕੀ ਥਾਰ ਆਈ ਸੀ, ਉਹਦੇ ਵਿੱਚ ਪੇਟੀ ਬਦਲਣੀ ਸੀਗੀ, JBL ਵਾਲੀ ਲੱਗੀ ਸੀਗੀ ਪੇਟੀ, ਤੇ ਹੁਣ ਉਹਦੇ ਵਿੱਚ ਲਾਈ ਆਪਾਂ ਆਪਦੀ ਕਸਟਮ। ਉਹ ਲੱਗੀ ਸੀ ਪਹਿਲਾਂ, ਬੋਰਡ ਆ ਗਿਆ, ਰਾਤ ਨੂੰ ਪੇਟੀਆਂ ਬਣਾਉਣੀਆਂ ਫੇਰ ਅੱਜ ਡਿਊਟੀ ਪੂਰੀ ਚਾਲੂ ਆ। ਆਹ ਲੱਗੀ ਸੀ ਪਹਿਲਾਂ JBL ਵਾਲੀ ਸਿੰਪਲ। ਇਹਨਾਂ ਨੂੰ ਬਿਮਾਰੀ ਇਹ ਹੁੰਦੀ ਆ ਕਿ ਪੋਰਟ ਨਹੀਂ ਵਧੀਆ ਹੁੰਦੇ ਇਹਨਾਂ ਦੇ ਵਿੱਚ, ਠੀਕ ਆ। ਬਾਕੀ ਮੇਰਾ ਵੀਰ ਵਲੌਗ ਤੇ ਕਮੈਂਟ ਕਰਦਿਆ ਕਰੋ ਸੋਹਣੇ ਸੋਹਣੇ ਭਰਾ ਮੇਰੇ, ਸ਼ੇਅਰ ਜ਼ਰੂਰ ਕਰਿਆ ਕਰੋ। ਸਿਰ ਦੁਖਣ ਲੱਗ ਪਿਆ ਅੱਜ ਤਾਂ ਗਰਮੀ ਨਾਲ ਭਰਾਵਾ, ਲਾਈਟ ਮੁੜੀ ਨੂੰ 5 ਘੰਟੇ ਹੋ ਗਏ, 4, ਹੁਣੇ ਆਈ ਆ। ਡੇ ਵਾਲੀ ਸ਼ਿਫਟ ਹੋ ਗਈ ਬੰਦ ਤੇ ਨਾਈਟ ਵਾਲੀ ਹੋ ਗਈ ਚਾਲੂ। ਤੇ ਸੈੱਟ ਦੋ ਆਪਣੇ ਤੋਂ ਲੱਗੇ ਸੀਗੇ ਭਰਾਵਾਂ ਤੋਂ, ਇੱਕ ਥਾਰ ਚ ਲਾਇਆ ਸੀ ਤੇ ਇੱਕ ਉਹਨਾਂ ਦੇ ਟਰੈਕਟਰ ਤੇ ਲੱਗਾ ਸੀ ਸੀਏ ਵਾਲਾ। ਤੇ ਉਹ ਥਾਰ ਵਿੱਚ ਜਿਹੜਾ ਪਾਇਨੀਅਰ ਦਾ ਮੈਂ ਅੱਗੇ ਵੀ ਕਹਿੰਦਾ ਨਾ ਵੀ ਬੇਸ ਜਿਹੜੀ ਆ ਉਹ ਹਾਰਡ ਬਹੁਤ ਜ਼ਿਆਦੀ ਆ, ਤੇ ਉਹਦਾ ਕਰਕੇ ਹੁਣ ਥਾਰ ਜਿਹੜੀ ਆ ਉਹ ਖੜਕਣ ਡਈ ਬਿਲਕੁਲ। ਤੇ ਗੱਡੀ ਖੜਕੇ ਉਹ ਤੇ ਫੇਰ ਸਵਾਦ ਨਹੀਂ ਨਾ, ਬੇਸ ਸੁਣੇ ਪਰ ਗੱਡੀ ਖੜਕੇ ਨਾ ਹਨਾ, ਫੇਰ ਸਵਾਦ ਆਉਂਦਾ। ਤੇ ਉਹ ਹੁਣ ਬਾਈ ਕਹਿੰਦਾ ਵੀ ਜਿਹੜੇ ਸੀਗੇ ਵਾਲੇ ਆ ਉਹ ਲਾਹ ਕੇ ਤੇ ਗੱਡੀ ਚ ਲਾ ਦਈਏ, ਤੇ ਜਿਹੜੇ ਦੂਜੇ ਆ ਉਹ ਲਾਹ ਕੇ ਆਪਾਂ ਟਰੈਕਟਰ ਤੇ ਲਾ ਦਈਏ, ਠੀਕ ਆ। ਤੇ ਉਹ ਹੁਣ ਦੋਵੇਂ ਚੀਜ਼ਾਂ ਉਹ ਕਹਿੰਦੇ ਸਾਨੂੰ ਲਿਆਉਣੀਆਂ ਔਖੀਆਂ, ਤਾਂ ਆਪਣੇ ਲਾਗੇ ਦੇ ਹੀ ਆ ਭਰਾ ਆਪਣੇ। ਤੇ ਮੈਂ ਕਿਹਾ ਚਲੋ ਵੀ ਕਰ ਦਿੰਨੇ ਆ ਹਨਾ। ਤੇ ਚੱਲਿਆ ਮੈਂ ਉਹ ਕਰਕੇ ਆਉਣਾ, ਆਣ ਕੇ ਆਪਾਂ ਬਣਾਉਣੀਆਂ ਪੇਟੀਆਂ। ਬੋਰਡ ਮੰਗਾ ਲਿਆ ਸੀ ਅੱਜ, ਹੋਰ ਆ ਗਿਆ ਸੀ, ਤੇ ਹੁਣ ਬਣਾਉਣੇ ਆ ਆਣ ਕੇ ਅੱਜ ਪੇਟੀਆਂ। ਰਾਤ ਸਾਰੀ ਫੇਰ ਅੱਜ ਡਿਊਟੀ ਤੇ ਆ, ਰਾਤ ਨੂੰ ਸੈੱਟ ਵੀ ਦੋ ਤਿਆਰ ਕਰਨੇ ਆ ਜਿਹੜੇ ਸਵੇਰ ਨੂੰ ਤੋਰਨੇ ਆ, ਕੱਲ ਨੂੰ ਸ਼ਾਮ ਨੂੰ ਵੀ ਇੱਕ ਤੋਰਨਾ ਆ ਸੈੱਟ। ਤੇ ਬਾਕੀ ਅੱਗੇ ਅੱਗੇ ਵਲੌਗ ਮੇਰਾ ਭਰਾ ਕਰੋ ਇੰਜੋਏ, ਦੇਖੀ ਚੱਲੋ ਬਸ। ਲਓ ਵੀ ਮਿੱਤਰੋ, ਸਿਸਟਮ ਦਾ ਕੰਮ ਨਿਬੇੜਤਾ ਬਾਈ ਹੁਣਾਂ ਦੇ, ਮੈਂ ਵਲੌਗ ਨਹੀਂ ਬਣਾਇਆ ਫਿਰ ਉੱਥੇ। ਤੇ ਹੁਣ ਆਪਾਂ ਚੱਲੇ ਇੱਥੋਂ ਸਿੱਧੇ ਕੁਲਜੀਤ ਭਾਜੀ ਕੋ, ਪੇਟੀ ਚੱਕਣੀ ਆ, ਦੇਖਦੇ ਆ ਬਣੀ ਆ ਕਿ ਨਹੀਂ ਬਣੀ। ਉਸਤਾਦ ਗੋਲੀ ਦੇਣ ਡਿਆ ਮੈਨੂੰ, ਵਿੱਚੇ ਕਹਿੰਦਾ ਬਣ ਗਈ ਆ, ਵਿੱਚੇ ਕਹਿੰਦਾ ਯਾਰ ਬਣਾਉਣ ਡਿਆ ਆ। ਤੇ ਪਹੁੰਚਦੇ ਆ ਉੱਥੇ, ਪੇਟੀ ਚੱਕਦੇ ਆ, ਰਾਤੋਂ ਰਾਤ ਕਰਨੀ ਆ ਫਿੱਟ। ਤੇ ਫਿੱਟ ਫੁੱਟ ਕਰਕੇ ਤੇ ਫੇਰ ਸਵੇਰ ਨੂੰ ਡਿਜ਼ਾਈਨ ਡਿਜ਼ੂਨ ਬਣਾਵਾਂਗੇ ਉਹਦੇ, ਹੈ ਨਾ। ਲਓ ਵੀ ਜੱਟੋ, ਪੇਟੀਆਂ ਲੱਗ ਪਏ ਸੀ ਬਣਾਉਣ, ਹੱਥਾਂ ਹੱਥਾਂ ਨੂੰ ਲੱਗ ਗਏ ਫੈਵੀਕੋਲ ਸਾਰੇ, ਤੇ ਦੋਵੇਂ ਹੋ ਗਈਆਂ ਰੈਡੀ। ਇਹ ਹੁਣ ਜਾ ਕੇ ਕਰਦੇ ਆ ਫਿੱਟ ਮੇਰਾ ਵੀਰ। ਬਾਕੀ ਸੌਣ ਵਾਲੀ ਤਾਂ ਅੱਜ ਤਰੱਕੀ ਲੱਗਦੀ ਆ, ਕਿਉਂ ਅੱਜ ਮੈਨੂੰ ਲੱਗਦਾ ਵੀ 2:30 ਵੱਜ ਗਏ ਆ। ਜਾ ਕੇ ਹੁਣ ਇੱਕ ਸੈੱਟ ਤਿਆਰ ਕਰਨਾ ਆ ਤੇ ਦੂਜੇ ਦੀ ਵੀ ਵਾਇਰਿੰਗ ਕਰਨੀ ਆ ਤੇ ਇੱਕ ਸੈੱਟ ਦੇ ਡਿਜ਼ਾਈਨ ਪਾਉਣੇ, ਉਹ ਵੀ ਪਾਉਣੇ ਪੈਣੇ ਆ। ਠੀਕ ਆ, ਇਸ ਕਰਕੇ ਸੌਣ ਵਾਲੀ ਤਾਂ ਤਰੱਕੀ ਲੱਗਦੀ ਵੀ ਨਹੀਂ ਸੌਂ ਹੋਣਾ। 1:30 ਵੱਜ ਗਿਆ ਆ ਤੇ ਜਾ ਕੇ ਹਲੇ ਰੋਟੀ ਖਾਣੀ ਆ ਰਾਤ ਵਾਲੀ। ਸ਼ਾਮਾਂ ਦਾ ਮੈਨੂੰ ਲੱਗਦਾ ਮੈਂ 2 ਬ੍ਰੈਡ ਖਾਦੇ ਆ ਵਾ, ਤੇ ਹੁਣ ਜਾ ਕੇ ਰੋਟੀ ਰੂਟੀ ਖਾਂਦੇ ਆ। ਪਹਿਲਾਂ ਭੁੱਖ ਬਹੁਤ ਲੱਗੀ ਆ ਤੇ ਪਹੁੰਚਦੇ ਆ ਘਰੇ। ਬਾਕੀ ਅੱਗੇ ਅੱਗੇ ਜਿਹੜਾ ਜਿਹੜਾ ਕੰਮ ਕਰਦੇ ਆ ਦੇਖੀ ਚਲੋ ਵਲੌਗ ਮੇਰਾ ਵੀਰ ਤੇ ਕਰੋ ਇੰਜੋਏ।
ਦੱਸਿਓ।
ਹਾਂਜੀ,
ਦੱਸਿਓ।
ਦੱਸਣਾ ਕੀ ਆ, ਟਾਈਮ ਕਿੰਨਾ ਹੋ ਗਿਆ?
5:30 AM।
5:30। ਉਧਰੋਂ ਡਿਜ਼ਾਈਨ ਬਣ ਡੇ ਆ, ਅੱਧੇ ਵੀ ਅੱਧੇ ਬਣ ਗਏ, ਅੱਧੇ ਕੁ ਰਹਿ ਗਏ ਆ। ਅੱਧੇ ਹੱਥ ਤਿੱਖੇ ਕਰ ਕਰਕੇ ਫੇਰਨ ਡਏ ਆ। 2-3 ਸੈੱਟ ਕਾਲੀ ਵਾਲੇ ਆ, ਜਿਹੜੇ ਉਸ ਤੋਂ ਬਾਅਦ ਜਿਹੜੇ ਉਹ ਲੰਮੇ ਟਰੈਕਟਰ ਆ, ਮੰਨ ਲਓ ਕਿ ਜਿਨ੍ਹਾਂ ਦਾ ਕਾਫੀ ਜ਼ਿਆਦਾ ਕੰਮ ਆ, ਉਹ ਟਰੈਕਟਰ ਆ। ਇਹ ਜਿਹੜੇ ਨਿੱਕੇ ਸੈੱਟ ਇਹ ਕਾਲੀ ਵਾਲੇ 2-3 ਹੈਗੇ ਆ, ਇਹ ਹੁਣ ਕੱਢ ਦੇਣਾ ਸੌਦਾ ਇੱਕ ਵਾਰੀ ਤੇ ਉਸ ਤੋਂ ਬਾਅਦ ਆਵਾਂਗੇ ਉਹਨਾਂ ਦੇ ਦੁਬਾਰਾ। ਲਓ ਵੀ ਮਿੱਤਰੋ, ਕਰਤਾ ਭਰਾ ਉਹਨਾਂ ਦਾ ਵੀ ਸੈੱਟ ਰੈਡੀ ਤੇ ਕਰੋ ਚੈੱਕ ਬੈਕ ਸਾਈਡ ਤੇ ਇਦਾਂ ਦੀ ਡੈਕੋਰੇਸ਼ਨ ਕੀਤੀ ਆ। ਠੀਕ ਆ, ਮਤਲਬ ਬਹੁਤ ਜ਼ਿਆਦਾ ਹੈਵੀ ਨਹੀਂ ਕੀਤੀ, ਸਿੰਪਲ ਜਿਹਾ ਕੰਮ ਆ। ਠੀਕ ਆ, ਇਹ ਚੀਜ਼ ਲੱਗਦੀ ਮੈਨੂੰ ਤਾਂ ਸਿੰਪਲ ਜ਼ਿਆਦਾ ਸੋਹਣੀ ਲੱਗਦੀ ਹੁੰਦੀ, ਇਹ ਨਹੀਂ ਕਿ ਭੈਣ ਜੋ ਘਰੇ ਸਮਾਨ ਪਿਆ ਚੱਕ ਕੇ ਚੀਪ ਲਿਓ ਘਰਾਂ ਵਾਲਾ, ਉਹ ਆਈਟਮਾਂ ਆਪਾਂ ਨੂੰ ਨਹੀਂ ਚੰਗੀਆਂ ਲੱਗਦੀਆਂ। ਬਾਕੀ ਨੰਬਰ ਇਹਦੇ 'ਚ ਲੱਗੇ ਆ 2 500 RMS ਤੇ ਬਾਕੀ ਰਿਵਿਊ ਬਾਈ ਆਪ ਦਊਗਾ ਆਣ ਕੇ ਤੇ ਕਰਿਓ ਚੈੱਕ। ਤੇ ਅੱਗੇ ਆਪਾਂ ਪੈਪ ਜਿਹੜਾ ਮਤਲਬ ਇਹਦਾ ਨਾ ਉਹ ਵਿੱਚੇ ਪਾ ਦਿੱਤੀ ਸੀ ਤਾਰ, ਹੁਣ ਆਪਾਂ ਇਹਦਾ ਪੈਪ ਵੀ ਅਲੱਗ ਪਾਇਆ, ਮਤਲਬ ਉਹ ਤਾਰ ਦਾ ਵੀ ਜੇ ਕਿਤੇ ਬਾਈ ਚਾਂਸ ਲਾਈਟਾਂ ਲੂਟਾਂ ਵਾਲਾ ਪੈਪ ਗਰਮ ਹੋ ਜਾਵੇ ਤੇ ਕੋਈ ਫਾਲਟ ਨਾ ਆਵੇ ਮੇਨ, ਹਨਾ। ਠੀਕ ਆ ਮੇਰਾ ਵੀਰ। ਲਓ ਵੀ ਮਿੱਤਰੋ, ਵਾਹਿਗੁਰੂ ਦੀ ਮਿਹਰ ਨਾਲ ਇੱਕ ਹੋਰ ਸੈੱਟ ਚੱਲਿਆ ਤੇ ਇਹ ਸੈੱਟ ਆਪਣਾ ਭਰਾ ਲੈ ਕੇ ਚੱਲਿਆ ਸੋਨਾਲੀਕਾ ਵਾਲੇ ਵੀਰ ਜਿਹੜੇ, ਤੇ ਬਾਈ ਦੇ ਮੈਨੂੰ ਲੱਗਦਾ ਤੀਜਾ ਸੈੱਟ ਚੱਲੇਗਾ ਬਾਈ।
ਹਾਂ, ਇਹ ਤੀਜਾ ਸੈੱਟ ਜਾਣ ਲੱਗਾ ਵੇ ਪਹਿਲਾਂ।
ਪਹਿਲਾਂ 6 ਬੂਫਰਾਂ ਵਾਲਾ ਪਾਈਨਰ ਦਾ, ਦੂਜਾ 2 ਬੂਫਰਾਂ ਵਾਲਾ ਪਾਈਨਰ ਦਾ, ਤੀਜਾ ਆਪਣੇ ਵਾਲਾ ਚੱਲਿਆ।
ਹਾਂ ਹਾਂ,
ਕੀ ਫਰਕ ਆ ਭਾਜੀ?
ਮੈਂ ਨਾ ਬਹੁਤ ਜ਼ਿਆਦਾ ਫਰਕ ਹੈ ਇਹਦੇ ਨਾਲ। ਇਹ ਦੋ ਬੇਸਾਂ ਉਹਨਾਂ ਛੇ ਦਾ ਮੁਕਾਬਲਾ ਕਰਨ ਡਈਆਂ।
ਜਨਤਾ ਨੇ ਹੁਣ ਕਹਿਣਾ ਨਹੀਂ ਝੂਠ ਗੱਲ ਆ, ਇਦਾਂ ਨਹੀਂ ਹੋ ਸਕਦੀ।
ਨਹੀਂ ਨਹੀਂ, ਬਹੁਤ ਸਿਰਾ। ਝੂਠ ਕਿੱਥੋਂ ਹੋਣਾ? ਜੇ ਝੂਠ ਹੋਵੇ ਤਾਂ ਅਸੀਂ ਤੀਜੀ ਵਾਰ ਇੱਥੇ ਸੈੱਟ ਲੈਣ ਆਈਏ। ਮਾਝੇ ਮਾਝੇ ਘੱਲਿਓ ਜਰਾ। ਉਹ ਹੀ ਆ ਨਾ।
ਬਾਕੀ ਚੱਲਦਾ ਵੀ ਦਿਖਾਉਂਦੇ ਆ। 1500 RMS ਦਾ ਮੋਨੋ ਲੱਗਾ, 2 ਚੈਨਲ ਐਂਪ ਲੱਗਾ ਆ। ਸਪੀਕਰਾਂ ਨੂੰ ਆਪਾਂ ਸਾਰਿਆਂ ਨੂੰ 2 ਚੈਨਲ ਲਾਈਦਾ, ਕੋਈ ਆਪਣਾ ਇਹ ਨਹੀਂ ਹੁੰਦਾ ਕਿ ਐਵੇਂ ਪੈਸੇ ਬਣਾਉਣ ਮਾਰੇ ਕਹਿ ਦਈਏ 4 ਚੈਨਲ ਨਹੀਂ 4 ਸਪੀਕਰ ਚਲਾਉਣੇ। ਕੋਈ ਅੱਜ ਤਾਈਂ ਆਪਾਂ ਨੂੰ ਬਾਈ ਕੰਪਲੇਂਟ ਨਹੀਂ ਆਉਂਦੀ, ਸੈਟਿੰਗ ਦਾ ਫਰਕ ਹੁੰਦਾ ਬਾਕੀ। ਠੀਕ ਆ, ਤੇ ਬਾਕੀ ਆਹ ਵੀਰ ਹੁਣੀ ਆਏ ਆ ਦੂਰੋਂ, ਕਿੱਥੋਂ ਆਏ ਬਾਈ?
ਮਲੇਰਕੋਟਲੇ ਤੋਂ ਵੀਰੇ।
ਸਪੈਸ਼ਲ ਬਾਈ ਸੁਣਨ ਨਹੀਂ ਆਇਆ ਇਹ। ਬਾਈ ਕੀ ਫਰਕ ਆ?
ਇਹ ਤੋਂ ਬਾਅਦ ਤਾਂ ਵੀਰੇ ਐਂਡ ਆ। ਸੋ ਇਹ 10 ਮਿੰਟ
ਬਾਈ ਨੇ ਨਾ ਪਹਿਲਾਂ ਪੇਟੀ ਘੁੰਮ ਕੇ ਦੇਖੀ ਚੱਲਦਾ ਕਰਕੇ ਵੀ ਖਰੇ 4 ਬੂਫਰ ਲੱਗੇ ਆ। ਬਾਈ ਸੱਚੀ ਗੱਲ ਆ?
ਸੱਚੀ ਮੈਂ ਦੂਜੀ ਸਾਈਡ ਦੇਖਾ ਵੀ ਚਾਰ ਹੋਣਗੇ। ਇਹ ਯਾਰ ਕਮਾਲ ਆ।
ਕਿਆ ਬਲੌਗ ਦੀ ਵੀ ਕਲਿੱਪ ਲੈ ਲਈਏ। ਸਿਸਟਮ ਚਾੜੀ ਦੇ ਕਿੱਦਾਂ ਆ ਮਗਰੋਂ ਵਿੱਚ ਇਹ ਜ਼ੁਲਫਾਂ ਸਵਾਰ ਲਵਾਂਗੇ ਇਹਦਾ ਫਟਾਫਟ।
ਸੋਹਣੇ ਲੱਗੀ ਹੈ ਨਾ।
ਇਹ ਭਰਾ ਨਾਲ ਆਪਣਾ ਬਹੁਤ ਤੇਜ਼ ਪ੍ਰੇਮ ਪੈ ਗਿਆ ਇੱਕ, ਮੈਨੂੰ ਲੱਗਦਾ ਮਹੀਨੇ 2 ਮਹੀਨੇ ਆ ਜੀ ਹਨਾ।
ਹਾਂ।
ਚਲੋ ਲੱਦੋ ਫੇ। ਕਿੱਦਾਂ, ਕਿੰਨਾ ਕੁ ਵਜਨ ਆ ਪੇਟੀ ਦਾ?
ਇੱਕ ਮਿੰਟ ਬਾਈ, ਇੱਧਰ।
ਉਹ ਲੈਦਰ ਪਾੜ ਜਾਣਾ, ਘੜੀਸੋ ਨਾ।
ਤਾਰਾਂ ਉੱਤੇ ਹੀ ਆ।
ਉਹ ਘੜੀਸੋ ਨਾ, ਘੜੀਸੋ ਨਾ।
ਕਾਲੀ ਕਾਦੀ ਹੂੰ।
ਇਹ ਅੱਜ ਪਾਉਣਗੇ ਗੰਦ ਬਈ ਜਾ ਕੇ ਹਾਲੈਂਡ ਤੇ।
ਆ ਹੈਗੇ, ਮੈਂ ਛਿਲ ਕੇ ਮਾਰਨਾ ਸੀ ਸਾਰਾ।
ਜਾਣ ਦਿਓ ਹੋਰ ਗਾਂਹ ਨੂੰ।
ਚਲੋ ਚੁੱਕ ਕੇ।
ਲੱਗੂ ਡਿੱਗੀ? ਨਹੀਂ ਲੱਗਣੀ। ਹੁਣ ਉੱਚੀ ਚੱਕੋ ਇਧਰੋਂ। ਲਵ ਭਾਜੀ, ਇਧਰੋਂ ਉੱਚੀ ਚੱਕ ਕੇ ਤਾਂਹ ਨੂੰ ਚਾੜ੍ਹ ਦੇ। ਜਾਣ ਦੋ, ਜਾਣ ਦੋ ਹੋਰ ਹਲੇ।
ਹੋਰ ਚੁੱਕੋ।
ਜਾਣ ਦੋ ਹੋਰ, ਹਲੇ ਵੀ ਨਹੀਂ ਲੱਗਣੀ। ਚੱਕ ਕੇ, ਹਾਂ ਬਸ, ਬਹੁਤ ਆ। ਬਸ।
ਲਓ ਵੀ ਮਿੱਤਰੋ, ਇੱਕ ਸੈੱਟ ਹੋਰ ਤਿਆਰ ਕਰਤਾ ਤੇ 8 ਵੱਜ ਗਏ ਆ ਤੇ ਮੈਨੂੰ ਲੱਗਦਾ 6, 6:30 ਮੈਂ ਲੱਗਾ ਸੀ, 6 ਕੁ ਵਜੇ, ਤੇ ਪੂਰਾ ਓਕੇ ਰਿਪੋਰਟ ਕਰਤਾ, ਫਿੱਟ ਐਂਡ ਫਾਈਨਲ। ਬਸ ਥਿੰਬਲਾਂ ਰਹਿ ਗਈਆਂ ਦੋ ਲਾਉਣ ਵਾਲੀਆਂ ਤੇ ਇਹ ਵੀ ਸੈੱਟ ਆਪਣਾ ਜਾਣਾ ਆ ਇੱਧਰ ਮੋਗੇ ਵਾਲੀ ਸਾਈਡ। ਬਾਕੀ ਆਪਣਾ ਹੁਣ ਕੰਮ ਡਨ ਆ, ਲਿਜਾਨੇ ਬਾਹਰ ਇਹਨੂੰ, ਟੈਸਟਿੰਗ ਮਾਰਦੇ ਆ ਇਹਦੀ, ਫੇਰ ਦਿਖਾਉਂਦੇ ਤੁਹਾਨੂੰ।
ਲਓ ਵੀ ਮਿੱਤਰੋ, ਵਾਹਿਗੁਰੂ ਦੀ ਮਿਹਰ ਨਾਲ ਇੱਕ ਸੈੱਟ ਹੋਰ ਚੱਲਿਆ ਆਪਣਾ ਤੇ ਇੱਥੇ ਵੀ ਸੇਮ 500 RMS ਵਾਲੇ ਵੂਫਰ ਆ, ਪੇਟੀ ਆਪਣੀ ਜਿਹੜੀ ਸਪੈਸ਼ਲ ਬਣਦੀ ਉਹੀ ਆਈਟਮ ਆ ਤੇ ਬਾਕੀ ਮੋਨੋ ਲੱਗਾ ਇਹ 'ਚ S&B ਦਾ ਤੇ ਬਾਕੀ ਜੋ ਆਪਣਾ ਸਮਾਨ ਪਹਿਲਾਂ ਹੁੰਦਾ ਸੇਮ ਉਹੀ ਚੀਜ਼। ਬਾਈ ਹੁਣਾਂ ਨੂੰ ਪੱਖੇ ਜਿਹੜੇ ਵੀ ਆਪਾਂ ਦੂਜੇ ਦੇ ਦਿੱਤੇ ਜਿਹੜੇ ਹਾਈ ਸਪੀਡ ਵਾਲੇ ਆ ਤੇ ਅਵਲਾਂ ਲੋੜ ਪੈਂਦੀ ਨਹੀਂ ਸਿਆਲਾਂ ਵਿੱਚ ਤਾਂ ਬਿਲਕੁਲ ਨਹੀਂ ਪੈਂਦੀ, ਗਰਮੀਆਂ 'ਚ ਲੋੜ ਪਵੇ ਤੇ ਕੱਲੀ ਐਂਪ ਨੂੰ ਪਊਗੀ, ਮੋਨੋ ਨੂੰ ਤਾਂ ਵੀ ਵੈਸੇ ਲੋੜ ਨਹੀਂ ਪੈਂਦੀ, ਠੀਕ ਆ। ਐਂਪ ਨੂੰ ਇਦਾਂ ਹੁੰਦਾ ਵੀ ਦੋ ਹੱਲ ਹੋ ਸਕਦੇ, ਜੇ ਕਿਸੇ ਭਰਾ ਨੇ ਹੋਰ ਨੇ ਵੀ ਜੁਗਾੜ ਕਰਨਾ ਹੋਵੇ ਤੁਸੀਂ ਐਂਪ ਉੱਚਾ ਕਰਕੇ ਲਾ ਸਕਦੇ ਜੇ ਜ਼ਿਆਦਾ ਹੀ ਗਰਮ ਹੁੰਦਾ ਹੋਵੇ। ਅਵਲਾਂ ਤਾਂ ਇਹਨੂੰ ਵੀ ਲੋੜ ਪੈਂਦੀ ਨਹੀਂ ਵੈਸੇ ਨਾਰਮਲੀ। ਤੇ ਬਾਕੀ ਵੀਰੇ ਹੁਣਾਂ ਕੋਲੋਂ ਪੁੱਛਦੇ। ਸਤਿ ਸ਼੍ਰੀ ਅਕਾਲ ਬਾਈ, ਕਿੱਥੋਂ ਆਏ ਵੀਰੇ?
ਆਪਾਂ ਇਹ ਲੱਖੇ ਤੋਂ।
ਠੀਕ ਹੈ, ਕੀ ਰਿਪੋਰਟ ਆ ਬਾਈ?
ਓਕੇ ਰਿਪੋਰਟ ਹੈ ਜੀ।
ਕਿਹੜਾ ਏਰੀਆ ਪੈਂਦਾ ਖਾਸ ਉਦਾਂ?
ਆਪਣਾ ਜਗਰਾਵਾਂ ਏਰੀਆ ਹੀ ਪੈ ਜਾਂਦਾ।
ਠੀਕ ਹੈ ਬਾਈ।
ਜਮਾ ਬਰਨਾਲੇ ਦੇ ਕੋਲ ਜਿਹਾ ਪਿਆ।
ਘੈਂਟ ਬਾਈ।
ਪਿੰਡ ਆ ਜਗਰਾਵਾਂ ਦਾ।
ਲਾਸਟ ਪਿੰਡ ਹੈ।
ਹਾਂਜੀ।
ਘੈਂਟ ਬਾਈ ਦਾ ਬਾਈ।
ਪੂਰੇ ਸਿਰਾ ਜੀ।
ਮਿਹਰਬਾਨੀ ਵੀਰੇ, ਬਾਕੀ ਕਰਿਓ ਚੈੱਕ।
ਕਿਉਂ ਕਰੋ ਹਾਂ ਗੱਲ, ਕਾਹਦੇ 'ਚ ਬੈਠੇ ਆ ਅੱਜ? ਭੈਣ ਦੀ ਆ ਫੀਲਿੰਗ ਅਲੱਗ ਆਉਂਦੀ ਵਿੱਚ ਬਹਿ ਕੇ।
ਖੜ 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 ਜਰਾ ਖੜ, ਏਦਾਂ ਔਨ ਹੀ ਰੱਖੀ, ਔਨ ਹੀ ਰੱਖੀ। ਉਹਨੂੰ ਸਪੋਰਟਸ ਮੋਡ ਤੇ ਪਾ ਲਈਏ।
ਉਹ ਭੈਣ ਚੋ ਟਾਇਰਾਂ ਦੀ ਚੱਕਰੀ ਬਣਾਤੀ ਉਹਨੇ।
ਇਕੱਠੀ ਲੈਣ
ਉਹ ਰੋਕ ਡੋਲਦੀ ਓਏ। ਉਹ ਭੈਣ ਚੋ ਅੱਗ ਹੀ ਆ ਓਏ।
ਘੁੰਮ ਜਾਂਦੀ ਝਾਟੇ ਦੇ। ਇਹਨੂੰ ਇਹ 5 ਸਿਲੰਡਰ, ਨਾ 3 ਨਾ 4 ਨਾ 6, 5 ਸਿਲੰਡਰ ਇੰਜਣ।
ਉਸਤਾਦ, ਕਿੰਨੇ ਸਿਲੰਡਰ ਹੀ ਆ ਇਹ? ਭੈਣ ਦੀ ਆ ਪੰਜ V55 ਆ ਇਹ।
ਓਏ
ਉਸਤਾਦ, ਹੌਲੀ ਉੱਠਦੀ ਓਏ, ਭੈਣ ਚੋ ਟਾਇਰਾਂ ਦੀ ਤੇ ਰੇਲ ਬਣਾਤੀ ਉਹਨੇ।
ਮੈਂ ਕਹਿੰਦਾ ਭਾਵੇਂ ਇੰਨੀ ਪੁਰਾਣੀ ਮਾਡਲ ਆ, ਪਰ ਅੱਜ ਵੀ ਯਾਰ ਗੱਡੀ ਮੈਂ ਤੇ ਉਹ ਚਲਾਉਣ ਹੀ ਇਹ ਡਿਆ, ਸਾਡਾ ਦਿਲ ਹੀ ਨਹੀਂ ਕਰਦਾ ਕੋਈ ਹੋਰ ਗੱਡੀ ਉੱਤੇ ਬਹਿਣ ਦਾ।
ਇਹ ਖਰੀਦ ਲਈ ਆ?
ਇਹ ਆਪਣੀ ਸੇਲ ਪਰਚੇਸ ਵੀ ਆ, ਜਿੱਦਾਂ ਜਾਇਜ਼ ਰੇਟ ਤੇ ਮਿਲੀ ਚੱਕ ਲਈ, ਵਧੀਆ ਰੇਟ ਤੇ ਵਿਕੀ ਵੇਚ ਤੇ।
ਓਕੇ, ਹਾਂ। ਸੁਣ ਲਓ ਮਿੱਤਰੋ, ਆਈਡੀਆ ਵਾ ਫੇਰ ਪਾ ਦੇਵਾਂਗੇ ਭਾਈ ਦੀ ਥੱਲੇ। ਉਹ ਭੈਣ ਚੋ
ਮੀਟਰ ਵਾਲ ਦੇ, ਮੀਟਰ ਵਾਲ ਸੂਈ ਜਾਂਦੀ ਚੈੱਕ ਕਰ।
ਵਾਕਿਆ ਹੀ ਉਹ ਜਹਾਜ਼ ਹੀ ਆ। ਟੋਆ ਉਸਤਾਦ ਬਹੁਤ ਤਕੜਾ ਇੱਥੇ।
ਕੰਟਰੋਲ ਬੜਾ ਹੈ, ਚੂਮਣੀ ਕਰੂਗੀ ਗੱਡੀ ਤੇ।
ਉਹ ਰੋਕੀ ਓਏ, ਵਾਕਿਆ ਹੀ ਸਹੀ ਗੱਲ ਆ। ਨਹੀਂ ਉਸਤਾਦ, ਆ ਲੱਗਦੀ ਨਹੀਂ ਗੱਡੀ 6 ਮਾਡਲ 'ਚ ਬੈਠੇ ਭੈਣ ਚੋ। ਬਰੇਜਾ ਮੇਰੀ ਕਿੰਨੀ 18 ਮਾਡਲ ਆਊ, ਉਹਨੇ ਇੱਥੇ ਦੀ ਪਹੁੰਚਣ ਨੂੰ ਕਿੰਨਾ ਟਾਈਮ ਲਾਉਣਾ ਸੀ ਹਲੇ।
ਬੜਾ ਫਰਕ ਆ।
ਵਾਕਿਆ ਹੀ ਜਹਾਜ਼ ਆ।
ਮੈਨੂੰ ਕੋਈ ਪੱਧਰੀ ਜਿਹੀ ਗਰਾਊਂਡ ਦੱਸ, ਪੱਧਰੀ ਜਿਹੀ ਗਰਾਊਂਡ ਕਿੱਥੇ ਹੋਊਗੀ?
ਗਰਾਊਂਡ ਨਹੀਂ ਇੱਥੇ ਹੋਣੀ ਕਿਤੇ ਵੀ, ਬੇੜਾ ਗਰਕ ਹੀ ਆ।
ਬੇੜਾ ਕਰਕੇ ਮੋੜ ਲਈਏ ਵੀ ਇੱਥੋਂ ਅੱਗੋਂ ਅੱਗੋਂ ਮੋੜਾ ਉੱਥੋਂ।
ਹੋਰ ਹੋਰ ਲਓ ਗਾਂ ਨਾ, ਉਹ ਤਾਂ ਪਾਣੀ ਬਹੁਤ ਆ।
ਪਾਣੀ ਜਦੋਂ ਅੱਗੇ ਨਹੀਂ ਲੈ ਕੇ ਜਾਣੀ ਇਹ, ਪਾਣੀ ਨਾਲ ਤਾਂ ਵੈਰ ਆ ਇਹ ਗੱਡੀਆਂ ਦਾ।
ਬਸ ਬਸ,
ਉਹ ਵੀ ਉੱਥੋਂ ਮੁੜ ਗਿਆ।
ਐ ਨਜ਼ਾਰਾ ਬਈ। SRS air bag ਉਸਤਾਦ ਦੱਸ ਇਹ ਸੱਚ, ਇਹ ਕੀ ਹੁੰਦਾ SRS? ਇਹ ਸਫਾਰੀ 'ਚ ਵੀ ਲਿਖਿਆ ਆਉਂਦਾ ਏਅਰ ਬੈਗਾਂ ਦੇ ਉੱਤੇ, ਕੰਪਨੀ ਆ।
ਕੰਪਨੀ ਆ, ਕੰਪਨੀ ਆ ਇਹ।
ਇੱਕ ਨਾਰਮਲ ਏਅਰ ਬੈਗ ਆਉਂਦੇ ਹਨਾ।
ਉਹ ਯਾਰ
ਉਹ ਪੈਣ ਚੋ।
ਚਲਾ ਕੇ ਦੇਖ, ਆ ਜਾ।
ਲਓ ਫਿਰ ਮਿੱਤਰੋ, ਲੈਂਥ ਦੇਖ ਲਓ, ਬਾਕੀ ਸਮਝ ਜੋ। ਆਪਣੇ ਲਈ ਜਹਾਜ਼ ਦੀ ਪੇਟੀ ਬਣਾਉਣ ਲੱਗੇ ਆ। ਕੋਚ ਸਾਹਿਬ ਆਪ ਹੋਏ ਆ ਮੋਰੇ।
ਹਾਂ ਠੀਕ ਹੋ ਗਿਆ। ਧਿਆਨ ਭਾਈ ਲਿਖੀ ਹੋਈ ਆ ਥੱਲੇ ਨੂੰ
ਨਹੀਂ ਪਾਉਂਦਾ ਮੈਂ ਘਰੇ ਫੱਟੀ ਤੇ ਗਈ ਨੇ, ਫੱਟੀ ਦੇ ਲਓ, ਸਹੀ ਆ।
ਥੋੜੀ ਜਿਹੀ ਮਾੜੀ ਪਿੱਛੇ ਕਰ।
ਹੁਣ ਮੂਰੇ ਦੀ ਬਹੁਤ ਲੋੜ ਪੈਂਦੀ, ਉਹ ਲਿਫਾਫਾ ਭਰਿਆ ਪਿਆ।
ਬਾਕੀ ਬਾ ਖੋਲ੍ਹ ਦੇਣ ਲੱਗੇ ਸਾਰੇ, ਬੰਦ ਕਰ ਦੇਣਾ ਸਿਸਟਮ। ਇੱਕ ਦੋ ਵੂਫਰ ਥੱਲੇ ਰੱਖ ਲੈਣੇ ਜੇ ਕੋਈ ਆਇਆ ਗਿਆ ਉਹਨੂੰ ਸੁਣਾਉਣ ਲਈ। ਤੇ ਬਾਕੀ ਖੋਲ੍ਹਣ ਲੱਗੇ ਸਾਰਾ ਸਮਾਨ ਹੁਣ।
ਪੇਟੀ ਆਪਦੇ ਰੂਪ ਚ ਆਉਂਦੀ ਹੋਈ। ਹਲੇ ਤਾਂ 2 ਦਿਨ ਤਾਂ ਲਾਵਾਂਗੇ, ਐਡੀ ਵੀ ਨਹੀਂ ਛੇਤੀ ਬਣਾਉਣ ਲੱਗੇ, ਕਾਹਲੀ ਨਹੀਂ ਕਰਨੀ ਇਹਨੂੰ ਬਣਾਉਣ ਲੱਗੇ। ਠੀਕ ਨਹੀਂ ਉਸਤਾਦ? ਕਾਹਲੀ ਤਾਂ ਅਸੀਂ ਕਿਸੇ ਦੇ ਕੰਮ 'ਚ ਨਹੀਂ ਕੀਤੀ, ਇਹ ਤਾਂ ਫੇਰ ਆਪਦੀ ਆ। ਸੂਨ ਬੁੱਗੇ ਸੂਨ। ਓਏ ਉਹ ਕਿੱਧਰ ਆ ਗਿਆ ਈ? ਓਏ ਚੱਲ ਚੱਲ ਬਾਹਰ, ਤੂੰ ਸਾਲਾ ਕਿੱਧਰ ਗੇੜੀ ਲਾਉਣ ਆ ਗਿਆ? ਇਹ ਦੂਜੇ ਕੁੱਤੇ ਦੀ ਡੈਥ ਹੋ ਗਈ, ਇਹ ਉਦੋਂ ਬਾਅਦ ਬਹੁਤ ਸ਼ਾਂਤ ਹੋ ਗਿਆ, ਨਹੀਂ ਤਾਂ ਇੰਨਾ ਕੁ ਗੰਦਾ ਸੀ, ਹੱਥ ਵੀ ਨਹੀਂ ਲਾਉਣ ਦਿੰਦਾ ਹੁੰਦਾ ਸੀ ਆਪਣੇ ਆਪ ਨੂੰ। ਹੁਣ ਨਹੀਂ ਵਿਚਾਰਾ ਕੋਈ ਕਹਿੰਦਾ, ਭਗਤੀ ਹੋ ਗਿਆ, ਭੌਂਕਣੋਂ ਵੀ ਘਟ ਗਿਆ ਬੰਦਾ। ਓਏ ਵਾਲ ਕਿੱਦਾਂ ਲਹਿਣ ਡਏ ਇਹਦੇ, ਇਹਦੇ ਕੀ ਕਹਿੰਦੇ ਹੁੰਦੇ, ਪੱਤ ਝੜ ਆਈ ਆ ਇਹਦੀ। ਹਾਂ, ਵਾਲ ਪਾਉਣੇ ਸਾਡੇ ਮੂੰਹ 'ਚ ਤੂੰ, ਹੋਰ ਕੁਛ ਨਹੀਂ। ਚੱਲ ਉਧਰ, ਉਧਰ ਚੱਲ ਉਧਰ, ਮੈਨੂੰ ਪਤਾ ਤੂੰ ਇੱਥੇ ਕਾਰਾਗਰੀ ਨਾ ਕੋਈ ਕਰ ਜੀ ਹੋਰ। ਚੱਲ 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 ਚੱਲ, ਭੱਜ ਜਾ, ਭੱਜ ਜਾ, ਚੱਲ ਜਾ, ਚੱਲ ਜਾ, ਚੱਲ ਜਾ, ਚੱਲ ਜਾ, ਚੱਲ ਜਾ, ਚੱਲ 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 ਚੱਲ, ਮੰਜੇ ਥੱਲੇ ਨਹੀਂ। ਉਹ ਬਣਨ ਡਈ ਹਾਲੈਂਡ ਦੀ ਪੇਟੀ ਦੋ ਵੂਫਰਾਂ ਵਾਲੀ।
ਉੱਠ ਆਪਣਾ ਸਾਲਾ ਵੀਡੀਓ ਦਾ।
ਚੱਕੋ ਹਾਂ।
ਦੀ ਚਾਹ ਦੇ
ਟਰੈਕਟਰ ਵੇਟ ਕਰ ਰਿਹਾ ਆ। ਚਾਹ ਲਿਆਓ ਯਾਰ, ਚਾਹ ਤੋਂ ਬਿਨਾਂ ਤਾਂ ਕੰਮ ਨਹੀਂ ਆਉਣ ਲੱਗ ਪੈਣਾ।
ਆ ਗਈ ਬਸ। ਦੀਦੀ ਚਾਹ ਪੀਣੀ?
ਚਾਹ ਲਿਆਓ।
ਗਲਾਸ ਭਰ ਕੇ ਲਿਆਵਾਂ?
ਬਾਹਲੇ ਬਣਾਉਣੇ ਹੋ, ਊਂ ਹੀ ਕੰਮ ਓਵਰਲੋਡ ਹੋ ਜਵੇ। ਬਾਕੀ ਚਲੋ ਮਿੱਤਰੋ, ਮਿਲਦੇ ਨਵੇਂ ਵਲੌਗ ਦੇ ਨਾਲ। ਅਗਲੀ ਪੇਟੀ ਜਿਹੜੀ ਕੰਪਲੀਟ ਹੋਊਗੀ ਉਹ ਅਗਲੇ ਵਲੌਗ 'ਚ ਕਰਾਂਗੇ। ਤੇ ਮਿਲਦੇ ਆ ਜੀ ਨਵੇਂ ਵਲੌਗ ਨਾਲ। ਵਧੀਆ ਲੱਗਾ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ ਦੱਬ ਕੇ, ਤੇ ਸ਼ੇਅਰ ਜ਼ਰੂਰ ਕਰਿਓ ਵੱਧ ਤੋਂ ਵੱਧ। ਠੀਕ ਆ ਜੀ।